ਵਕਤ ਬਿਨਾ ਸੋਚੇ ਸਮਝੇ ਕਾਉਂਟਰਵਰਸੀ ਸਟੇਟਮੈਂਟਸ ਦਿੰਦੀ ਹੈ ਔਰ ਖਾਸ ਤੌਰ ਤੇ ਉੱਤੇ ਜਿਹੜਾ ਸਿੱਖ ਕੌਮ ਦੇ ਨਾਲ ਉਹ ਇੱਕ ਹੈਟ੍ਰਡਸ ਫੈਲਾ ਰਹੀ ਹੈ ਉਹਦੇ ਦਿਲ ਦੇ ਵਿੱਚ ਜਿਹੜੀਆਂ ਭਾਵਨਾਵਾਂ ਨੇ ਸਿੱਖਾਂ ਦੇ ਪ੍ਰਤੀ ਉਹ बार-बार ਕੈਮਰੇਆਂ ਦੇ ਉੱਤੇ ਲਿਆ ਕੇ ਸਿੱਖ ਕੌਮ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਰੋਜ਼ ਪ੍ਰਗਟ ਹੋ ਰਿਹਾ ਔਰ ਮੈਂ ਕੰਗਰਾਂਝੀ ਨੂੰ ਵੀ ਕਵਾਂਗਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਬਿਆਨਬਾਜ਼ੀਆਂ ਦੇ ਰਹੇ ਹੋ ਆਪਣੀ ਪਿਕਚਰ ਨੂੰ ਪ੍ਰਮੋਟ ਕਰਨ ਵਾਸਤੇ ਤੁਸੀਂ ਇਹ ਕੋਜੀ ਸਾਜ਼ਿਸ਼ ਸ਼ੁਰੂ ਕੀਤੀ ਹੋਈ ਹੈ ਸਾਨੂੰ ਕੁਝ ਨਹੀਂ ਲੈਣਾ ਦੇਣਾ ਤੁਹਾਡੀ ਪਿਕਚਰ ਚੱਲੇ ਨਾ ਚੱਲੇ ਉਹਦੇ 'ਚ ਹੈ ਕਿ ਨਹੀਂ ਹੈ ਸਾਡਾ ਸਾਰਿਆਂ ਦਾ ਸਿੱਖ ਪੰਥ ਦਾ ਬਹੁਤ ਵੱਡਾ ਇੱਕ ਰੋਸ ਹੈ ਕਿ ਜਿਹਦੇ ਵਿੱਚ ਸਿੱਖਾ ਦੇ ਕਿਰਦਾਰ ਔਰ ਸਿੱਖਾਂ ਦੇ 22 ਸਦੀ ਦੇ ਜਰਨੈਲ ਸੰਤ ਜਰਨੈਲ ਸਿੰਘ ਪਿੰਡਰਾਵਾਲੇ ਨੂੰ ਜਿਸ ਤਰੀਕੇ ਦੇ ਨਾਲ ਤੁਸੀਂ ਬਾਰ-ਬਾਰ ਉਹਨਾਂ ਦੀ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਤੁਸੀਂ ਕੱਲ ਵੀ ਆਪਣੀ ਸਟੇਟਮੈਂਟ ਦੇ ਵਿੱਚ ਇੱਕ ਸ਼ੋਅ ਦੇ ਉੱਤੇ ਕਿਹਾ ਕਿ ਸੰਤ ਜਰਨੈਲ ਸਿੰਘ ਪਿੰਡਰਾਵਾਲਾ ਅਤੰਕਵਾਦੀ ਸੀ ਔਰ ਉਹ ਖਾਲਿਸਤਾਨ ਦੀ ਮੰਗ ਕਰਦਾ ਸੀ ਮੈਨੂੰ ਜੇ ਹਿਸਟਰੀ ਨਾਲ ਤੁਸੀਂ ਵੀ ਜਾਨੂ ਔਰ ਪਿਕਚਰ ਵੀ ਬਣਾਈ ਹੈ ਤੁਸੀਂ ਕਹਿ ਰਹੇ ਹੋ ਉਹਦੇ ਵਿੱਚ ਕਿ ਅਸੀਂ ਮੈਂ ਬੜੇ ਹਿਸਟੋਰੀయన్స్ ਦੇ ਨਾਲ ਬੈਠ ਕੇ ਪਿਕਚਰ ਬਣਾਈ ਹੈ ਤੇ ਮੈਨੂੰ ਇੱਕ ਇਨਸੀਡੈਂਟ ਦੱਸ ਦੇਣ ਸਰਕਾਰੀ ਰਿਕਾਰਡ ਦੱਸ ਦੇਣ ਕਿ ਜਿੱਤੇ ਸੰਤ ਜਨਰਲ ਸਿੰਘ ਪਿੰਡਰਾ ਵਾਲੇ ਨੇ ਖਾਲਿਸਤਾਨ ਦੀ ਮੰਗ ਕੀਤੀ ਹੋਏ ਖਾਮ ਖਾਂ ਕਿਸੇ ਦੇ بار-ਬਾਰ ਇੱਕ ਗੱਲ ਕਰਕੇ ਉਹਦੇ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਨਾ ਕਰੋ ਕਿਉਂਕਿ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਸਤਕਾਰ ਹੈ ਸੰਤ ਜਨਰਲ ਸਿੰਘ ਦਾ ਔਰ ਉਹਨਾਂ ਦੇ ਕਿਉਂਕਿ ਉਹ ਦਮਦਮੀ ਟਕਸਾਲ ਦੇ ਮੁਖੀ ਰਹੇ ਆਂ ਔਰ ਉਹ ਟਕਸਾਲ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਪਹਿਲਾ ਮੁਖੀ ਬਾਬਾ ਦੀਪ ਸਿੰਘ ਨੂੰ ਬਣਾਇਆ ਸੀ ਸੋ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੀਆਂ ਬਿਆਨ ਬਿਆਜੀਆਂ ਕਰ ਰਹੇ ਹੋ ਉਹਦੇ ਵਿੱਚ ਸਿੱਖਾਂ ਦੇ ਵਿੱਚ ਤੇ ਰੋਸ ਹੈ ਮਗਰ ਸਿੱਖਾਂ ਦੇ ਨਾਲ ਜਿਹੜਾ ਸਾਡੀ ਭਾਈਚਾਰਕ ਸਾਂਝ ਹੈ ਸਾਰੇ ਭਰਾਵਾਂ ਦੇ ਨਾਲ ਜਿਹੜੀ ਇਸ ਦੇਸ਼ ਦੀ ਅਮਨ ਸ਼ਾਂਤੀ ਦੀ ਉਹਦੇ ਵਿੱਚ ਬੜੀ ਵੱਡੀ ਠੇਸ ਪਹੁੰਚਦੀ ਹੈ ਲੋਕ ਕਈ ਇਹਦਾ ਗਲਤ ਫਾਇਦਾ ਚੁੱਕ ਕੇ ਉਹਨੂੰ ਪ੍ਰਵੋਕ ਵੀ ਕਰਦੇ ਨੇ ਸੋ ਇਸ ਕਰਕੇ ਤੁਹਾਨੂੰ ਬਾਰ-ਬਾਰ ਅਸੀਂ ਬੇਨਤੀ ਕਰ ਰਹੇ ਆਂ ਤੁਹਾਡੀ ਪਿਕਚਰ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਜਿਹੜੇ ਜਿਹੜੀਆਂ ਉਹਦੇ ਵਿੱਚ ਓਬਜੈਕਸ਼ਨੇਬਲ ਸੀਨਸ ਨੇ ਉਹਨੂੰ ਕਟਾਓ ਔਰ ਆਪਣੀ ਪਿਕਚਰ ਚਲਾਓ ਸਾਡਾ ਕੋਈ ਲੈਣਾ ਦੇਣਾ ਨਹੀਂ ਮਗਰ ਤੁਸੀਂ ਇੱਕ ਕਿਰਦਾਰ ਦੀ ਖਿਲਾਫ ਬਾਰ-ਬਾਰ ਗੱਲਾਂ ਕਰੋਗੇ ਤੇ ਮੈਨੂੰ ਲੱਗਦਾ ਕਿ ਫਿਰ ਸਿੱਖ ਜਗਤ ਦੇ ਵਿੱਚ ਦਾ ਰੋਸ ਆਣਾ ਵੀ ਜਾਇਜ਼ ਹੋਏਗਾ ਔਰ ਮੈਂ ਫਿਰ ਤੋਂ ਬੇਨਤੀ ਕਰਾਂਗਾ ਕਿਉਂਕਿ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ ਸਾਨੂੰ ਬੜਾ ਉਹਨਾਂ ਦੇ ਬਾਰੇ ਸੋਚ ਸਮਝ ਕੇ ਅਸੀਂ ਸ਼ਬਦਾਂ ਦੀ ਇਸਤੇਮਾਲ ਕਰ ਰਹੇ ਹਾਂ ਮਗਰ ਐਫਓ ਜੇ ਸ਼ਬਦਾਂ ਲਈ ਕੰਗਰਾਜੀ ਤੁਸੀਂ ਹੱਕਦਾਰ ਹੋ ਨਹੀਂ ਮਗਰ ਸੰਗਤ ਨੇ ਤੁਹਾਨੂੰ ਚੁਣ ਕੇ ਭੇਜਿਆ ਸੋ ਮੈਂ ਤੁਹਾਡੀ ਹਾਈ ਕਮਾਂਡ ਨੂੰ ਵੀ ਅਪੀਲ ਕਰਾਂਗਾ ਕਿ ਤੁਹਾਡੇ ਖਿਲਾਫ ਜਿਹੜਾ ਵੀ ਬੰਦਾ ਕਾਰਵਾਈ ਹੋਈ ਜ਼ਰੂਰ ਕਰਨੀ ਚਾਹੀਦੀ ਹੈ ਅਨਲਾਈਜ਼ ਵੀ ਹੈਗਾ ਕਿ ਪੰਜਾਬ ਦੇ ਵਿੱਚ ਵੀ ਲੋਕਦਾਨ ਅਸਾਂਤ ਨਹੀਂ ਮੰਨਦੇ ਤੰਗਬਾਦੀ ਦੇ ਦੇਖੋ ਬਿਲਕੁਲ ਇਹਦੇ ਉੱਤੇ ਲੀਗਲ ਕਾਰਵਾਈ ਵੀ ਹੋਣੀ ਚਾਹੀਦੀ ਔਰ ਅਸੀਂ ਆਪਣੇ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਆਪਣੇ ਲੀਗਲ ਐਕਸਪਰਟਸ ਨਾਲ ਗੱਲ ਕਰਕੇ ਐਦੀ ਕਾਰਵਾਈ ਕਰਨ ਦੀ ਵੀ ਗੱਲ ਕਰਾਂਗੇ ਇਹਨਾਂ ਨੂੰ ਨੋਟਿਸ ਵੀ ਭੇਜਾਂਗੇ ਔਰ ਜਿਹੜੀਆਂ ਇਹਨਾਂ ਕੋਲੋਂ ਕੋਈ ਅਫਵਾਦੀ ਪੁਖਤਾ ਸਬੂਤ ਨੇ ਉਹ ਜਨਤਕ ਕਰਦੇ ਰਸਾਰਾ ਦਿਨ ਮੀਡੀਆ ਦੇ ਅੱਗੇ ਬੈਠ ਕੇ ਅਗਰ ਇਹ ਫੋਦੀਆਂ ਗੱਲਾਂ ਕਰਦੇ ਨੇ ਤਾਂ ਜਨਤਕ ਕਰਦੇ ਨੇ ਮਗਰ ਬਾਰ-ਬਾਰ ਸਾਡੀ ਸਿੱਖ ਕੌਮ ਦੇ ਜਰਨੈਲਾ ਦੇ ਬਾਰੇ ਗਲਤ ਗੱਲ ਕਰਨਾ ਗਲਤ ਸ਼ਬਦਾਵਲੀ ਇਸਤੇਮਾਲ ਕਰਨਾ ਜਿਸ ਬੀਬੀ ਨੂੰ ਗੁਰਦੁਆਰੇ ਔਰ ਮੰਦਿਰ ਦੇ ਵਿੱਚ ਨਹੀਂ ਫਰਕ ਪਤਾ ਤੇ ਉਹ ਅੱਜ ਕਵੇ ਜੀ ਕਿ ਮੈਂ ਇਸ ਇਤਿਹਾਸ ਆਪਣੇ ਦੇਸ਼ ਦੇ ਇਤਿਹਾਸ ਦੇ ਉੱਤੇ ਪਿਕਚਰ ਬਣਾ ਰਹੀ ਆ ਤਾਂ ਮੈਂ ਸਮਝਦਾ ਕਿ ਕਿੰਨੀ ਕੋ ਦੀ ਸਮਝ ਹੈ ਇਹ ਸਾਰਿਆਂ ਨੂੰ ਸਮਝ ਜਾਣੀ। ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਅਧਿਕਾਰਿਸ਼ ਸ਼੍ਰੀ ਜੈਪੀਨ ਅਡਾ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਕੰਗਨਾ ਰਣੋਥ ਜਿਹੜੀ ਹਰ ਵਕਤ ਬਿਨਾ ਸੋਚੇ ਸਮਝੇ ਇੱਕ ਕੌਂਟਰੋਵਰਸੀ ਸਟੇਟਮੈਂਟਸ ਦਿੰਦੀ ਹੈ ਔਰ ਖਾਸ ਤੌਰ ਤੇ ਉੱਤੇ ਜਿਹੜਾ ਸਿੱਖ ਕੌਮ ਦੇ ਨਾਲ ਉਹ ਇੱਕ ਹੈਟ੍ਰਡਸ ਫੈਲਾ ਰਹੀ ਹੈ ਉਹਦੇ ਦਿਲ ਦੇ ਵਿੱਚ ਜਿਹੜੀਆਂ ਭਾਵਨਾਵਾਂ ਨੇ ਸਿੱਖਾਂ ਦੇ ਪ੍ਰਤੀ ਉਹ बार-बार ਕੈਮਰੇਆ ਦੇ ਉੱਤੇ ਲਿਆ ਕੇ ਸਿੱਖ ਕੌਮ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਰੋਜ਼ ਪ੍ਰਗਟ ਹੋ ਰਿਹਾ ਔਰ ਮੈਂ ਕੰਗਰਾਂਝੀ ਨੂੰ ਵੀ ਕਵਾਂਗਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਬਿਆਨਬਾਜ਼ੀਆ ਦੇ ਰਹੇ ਹੋ ਆਪਣੀ ਪਿਕਚਰ ਨੂੰ ਪ੍ਰਮੋਟ ਕਰਨ ਵਸਤੇ ਤੁਸੀਂ ਇਹ ਕੋਜੀ ਸਾਜ਼ਿਸ਼ ਸ਼ੁਰੂ ਕੀਤੀ ਹੋਈ ਹੈ ਸਾਨੂੰ ਕੁਝ ਨਹੀਂ ਲੈਣਾ ਦੇਣਾ ਤੁਹਾਡੀ ਪਿਕਚਰ ਚੱਲੇ ਨਾ ਚੱਲੇ ਉਹਦੇ 'ਚ ਹੈ ਕਿ ਨਹੀਂ ਹੈ ਸਾਡਾ ਸਾਰਿਆਂ ਦਾ ਸਿੱਖ ਪੰਥ ਦਾ ਬਹੁਤ ਵੱਡਾ ਇੱਕ ਰੋਸ ਹੈ ਕਿ ਜਿਹਦੇ ਵਿੱਚ ਸਿੱਖਾ ਦੇ ਕਿਰਦਾਰ ਔਰ ਸਿੱਖਾਂ ਦੇ 22 ਸਦੀ ਦੇ ਜਰਨੈਲ ਸੰਤ ਜਰਨੈਲ ਸਿੰਘ ਪਟੜਵਾਲੇ ਨੂੰ ਜਿਸ ਤਰੀਕੇ ਦੇ ਨਾਲ ਤੁਸੀਂ ਬਾਰ-ਬਾਰ ਉਹਨਾਂ ਦੀ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਤੁਸੀਂ ਕੱਲ ਵੀ ਆਪਣੀ ਸਟੇਟਮੈਂਟ ਦੇ ਵਿੱਚ ਇੱਕ ਸ਼ੋਅ ਦੇ ਉੱਤੇ ਕਿਹਾ ਕਿ ਸੰਤ ਜਰਨੈਲ ਸਿੰਘ ਪਟੜਵਾਲਾ ਅਤੰਕਵਾਦੀ ਸੀ ਔਰ ਉਹ ਖਾਲਿਸਤਾਨ ਦੀ ਮੰਗ ਕਰਦਾ ਸੀ ਮੈਨੂੰ ਜੇ ਹਿਸਟਰੀ ਨਾਲ ਤੁਸੀਂ ਵੀ ਜਾਨੂ ਹੋ ਔਰ ਪਿਕਚਰ ਵੀ ਬਣਾਈ ਹੈ ਤੁਸੀਂ ਕਹਿ ਰਹੇ ਹੋ ਉਹਦੇ ਵਿੱਚ ਕਿ ਅਸੀਂ ਮੈਂ ਬੜੇ ਹਿਸਟੋਰੀయన్స్ ਦੇ ਨਾਲ ਬੈਠ ਕੇ ਪਿਕਚਰ ਬਣਾਈ ਹੈ ਤੇ ਮੈਨੂੰ ਇੱਕ ਇਨਸੀਡੈਂਟ ਦੱਸ ਦੇਣ ਸਰਕਾਰੀ ਰਿਕਾਰਡ ਦੱਸ ਦੇਣ ਕਿ ਜਿੱਤੇ ਸੰਤ ਜਨਰਲ ਸਿੰਘ ਭਿੰਡਰਾਵਾਲੇ ਨੇ ਖਾਲਿਸਤਾਨ ਦੀ ਮੰਗ ਕੀਤੀ ਹੋਏ ਖਾਮ ਖਾਂ ਕਿਸੇ ਦੇ بار-ਬਾਰ ਇੱਕ ਗੱਲ ਕਰਕੇ ਉਹਦੇ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਨਾ ਕਰੋ ਕਿਉਂਕਿ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਸਤਕਾਰ ਹੈ ਸੰਤ ਜਨਰਲ ਸਿੰਘ ਦਾ ਔਰ ਉਹਨਾਂ ਦੇ ਕਿਉਂਕਿ ਉਹ ਦਮਦਮੀ ਟਕਸਾਲ ਦੇ ਮੁਖੀ ਰਹੇ ਆਂ ਔਰ ਉਹ ਟਕਸਾਲ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਪਹਿਲਾ ਮੁਖੀ ਬਾਬਾ ਦੀਪ ਸਿੰਘ ਨੂੰ ਬਣਾਇਆ ਸੀ ਸੋ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੀਆਂ ਬਿਆਨ ਬਿਆਜੀਆਂ ਕਰ ਰਹੇ ਹੋ ਉਹਦੇ ਵਿੱਚ ਸਿੱਖਾਂ ਦੇ ਵਿੱਚ ਤੇ ਰੋਸ ਹੈ ਮਗਰ ਸਿੱਖਾਂ ਦੇ ਨਾਲ ਜਿਹੜਾ ਸਾਡੀ ਭਾਈਚਾਰਕ ਸਾਂਝ ਹੈ ਸਾਰੇ ਭਰਾਵਾਂ ਦੇ ਨਾਲ ਜਿਹੜੀ ਇਸ ਦੇਸ਼ ਦੀ ਅਮਨ ਸ਼ਾਂਤੀ ਦੀ ਉਹਦੇ ਵਿੱਚ ਬੜੀ ਵੱਡੀ ਠੇਸ ਪਹੁੰਚਦੀ ਹੈ ਲੋਕ ਕਈ ਇਹਦਾ ਗਲਤ ਫਾਇਦਾ ਚੁੱਕ ਕੇ ਉਹਨੂੰ ਪ੍ਰਵੋਕ ਵੀ ਕਰਦੇ ਨੇ ਸੋ ਇਸ ਕਰਕੇ ਤੁਹਾਨੂੰ ਬਾਰ-ਬਾਰ ਅਸੀਂ ਬੇਨਤੀ ਕਰ ਰਹੇ ਹਾਂ ਤੁਹਾਡੀ ਪਿਕਚਰ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਜਿਹੜੇ ਜਿਹੜੀਆਂ ਉਹਦੇ ਵਿੱਚ ਅਬਜੈਕਸ਼ਨੇਬਲ ਸੀਨਸ ਨੇ ਉਹਨੂੰ ਕਟਾਓ ਔਰ ਆਪਣੀ ਪਿਕਚਰ ਚ ਲਾਓ ਸਾਡਾ ਕੋਈ ਲੈਣਾ ਦੇਣਾ ਨਹੀਂ ਮਗਰ ਤੁਸੀਂ ਇੱਕ ਕਿਰਦਾਰ ਦੀ ਖਿਲਾਫ ਬਾਰ-ਬਾਰ ਅਗਰ ਗੱਲਾਂ ਕਰੋਗੇ ਤੇ ਮੈਨੂੰ ਲੱਗਦਾ ਕਿ ਫਿਰ ਸਿੱਖ ਜੋਗਤ ਦੇ ਵਿੱਚ ਦਾ ਰੋਸ ਆਣਾ ਵੀ ਜਾਇਜ਼ ਹੋਏਗਾ ਔਰ ਮੈਂ ਫਿਰ ਤੋਂ ਬੇਨਤੀ ਕਰਾਂਗਾ ਕਿਉਂਕਿ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ ਸਾਨੂੰ ਬੜਾ ਉਹਨਾਂ ਦੇ ਬਾਰੇ ਸੋਚ ਸਮਝ ਕੇ ਅਸੀਂ ਸ਼ਬਦਾਂ ਦੀ ਇਸਤੇਮਾਲ ਕਰ ਰਹੇ ਹਾਂ ਮਗਰ ਐਫਓਜੇ ਸ਼ਬਦਾਂ ਲਈ ਕੰਗਰਾਂਜੀ ਤੁਸੀਂ ਹੱਕਦਾਰ ਹੋ ਨਹੀਂ ਮਗਰ ਸੰਗਤ ਨੇ ਤੁਹਾਨੂੰ ਚੁਣ ਕੇ ਭੇਜਿਆ ਸੋ ਮੈਂ ਤੁਹਾਡੀ ਹਾਈ ਕਮਾਂਡ ਨੂੰ ਵੀ ਅਪੀਲ ਕਰਾਂਗਾ ਕਿ ਤੁਹਾਡੇ ਖਿਲਾਫ ਜਿਹੜਾ ਵੀ ਬੰਦਾ ਕਾਰਵਾਈ ਹੋਈ ਜ਼ਰੂਰ ਕਰਨੀ ਚਾਹੀਦੀ ਹੈ ਦੇਖੋ ਬਿਲਕੁਲ ਇਹਦੇ ਉਤੇ ਲੀਗਲ ਕਾਰਵਾਈ ਵੀ ਹੋਣੀ ਚਾਹੀਦੀ ਔਰ ਅਸੀਂ ਆਪਣੇ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਆਪਣੇ ਲੀਗਲ ਐਕਸਪਰਟਸ ਨਾਲ ਗੱਲ ਕਰਕੇ ਐਦੀ ਕਾਰਵਾਈ ਕਰਨ ਦੀ ਵੀ ਗੱਲ ਕਰਾਂਗੇ ਇਹਨਾਂ ਨੂੰ ਨੋਟਿਸ ਵੀ ਭੇਜਾਂਗੇ ਔਰ ਜਿਹੜੀਆਂ ਇਹਨਾਂ ਕੋਲ ਕੋਈ ਅਫਵਾਦੇ ਪੁਕਤਾ ਸਬੂਤ ਨੇ ਉਹ ਜਨਤਕ ਕਰ ਦੇਣ ਉਹ ਸਾਰਾ ਦਿਨ ਮੀਡੀਆ ਦੇ ਅੱਗੇ ਬੈਠ ਕੇ ਅਗਰ ਉਹ ਜੀਆਂ ਗੱਲਾਂ ਕਰਦੇ ਨੇ ਤੇ ਜਨਤਕ ਕਰਦੇ ਨੇ ਮਗਰ بار-बार ਸਾਡੀ ਸਿੱਖ ਕੌਮ ਦੇ ਜਰਨਲਾਂ ਦੇ ਬਾਰੇ ਗਲਤ ਗੱਲ ਕਰਨਾ ਗਲਤ ਸ਼ਬਦਾਵਲੀ ਇਸਤੇਮਾਲ ਕਰਨਾ ਜਿਸ ਬੀਬੀ ਨੂੰ ਗੁਰਦੁਆਰੇ ਔਰ ਮੰਦਿਰ ਦੇ ਵਿੱਚ ਨਹੀਂ ਫਰਕ ਪਤਾ ਤੇ ਉਹ ਅੱਜ ਕਵੇ ਜੀ ਕਿ ਮੈਂ ਇਸ ਇਤਿਹਾਸ ਆਪਣੇ ਦੇਸ਼ ਦੇ ਇਤਿਹਾਸ ਦੇ ਉੱਤੇ ਪਿਕਚਰ ਬਣਾ ਰਹੀਆਂ ਤਾਂ ਮੈਂ ਸਮਝਦਾ ਕਿ ਕਿੰਨੀ ਕੋ ਦੀ ਸਮਝ ਹੈ ਇਹ ਸਾਰਿਆਂ ਨੂੰ ਸਮਝ ਜਾਣੀ ਚਾਹੀਦੀ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਅਧਿਕਾਰ ਰੇ ਜੀ ਆਪ ਵੀ ਨਾ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਕੰਗਨਾ ਰਣੋਤ ਜਿਹੜੀ ਹਰ ਵਕਤ ਬਿਨਾ ਸੋਚੇ ਸਮਝੇ ਇੱਕ ਕੌਂਟਰੋਵਰਸੀ ਸਟੇਟਮੈਂਟਸ ਦਿੰਦੀ ਹੈ ਔਰ ਖਾਸ ਤੌਰ ਤੇ ਉੱਤੇ ਜਿਹੜਾ ਸਿੱਖ ਕੌਮ ਦੇ ਨਾਲ ਉਹ ਇੱਕ ਹੈਟ੍ਰੈਡਨੈਸ ਫੈਲਾ ਰਹੀ ਹੈ ਉਹਦੇ ਦਿਲ ਦੇ ਵਿੱਚ ਜਿਹੜੀਆਂ ਭਾਵਨਾਵਾਂ ਨੇ ਸਿੱਖਾਂ ਦੇ ਪ੍ਰਤੀ ਉਹ बार-बार ਕੈਮਰਿਆਂ ਦੇ ਉੱਤੇ ਲਿਆ ਕੇ ਸਿੱਖ ਕੌਮ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਰੋਜ਼ ਪ੍ਰਗਟ ਹੋ ਰਿਹਾ ਔਰ ਮੈਂ ਕੰਗਰਾਂ ਜੀ ਨੂੰ ਵੀ ਕਵਾਂਗਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਬਿਆਨਬਾਜ਼ੀਆ ਦੇ ਰਹੇ ਹੋ ਆਪਣੀ ਪਿਕਚਰ ਨੂੰ ਪ੍ਰਮੋਟ ਕਰਨ ਵਾਸਤੇ ਤੁਸੀਂ ਇਹ ਕੋਜੀ ਸਾਜ਼ਿਸ਼ ਸ਼ੁਰੂ ਕੀਤੀ ਹੋਈ ਹੈ ਸਾਨੂੰ ਕੁਝ ਨਹੀਂ ਲੈਣਾ ਦੇਣਾ ਤੁਹਾਡੀ ਪਿਕਚਰ ਚੱਲੇ ਨਾ ਚੱਲੇ ਉਹਦੇ 'ਚ ਹੈ ਕਿ ਨਹੀਂ ਹੈ ਸਾਡਾ ਸਾਰਿਆਂ ਦਾ ਸਿੱਖ ਪੰਥ ਦਾ ਬਹੁਤ ਵੱਡਾ ਇੱਕ ਗਰੋਸ ਹੈ ਕਿ ਜਿਹਦੇ ਵਿੱਚ ਸਿੱਖਾ ਦੇ ਕਿਰਦਾਰ ਔਰ ਸਿੱਖਾਂ ਦੇ ਵੀਵੀ ਸਦੀ ਦੇ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾ ਵਾਲੇ ਨੂੰ ਜਿਸ ਤਰੀਕੇ ਦੇ ਨਾਲ ਤੁਸੀਂ ਬਾਰ-ਬਾਰ ਉਹਨਾਂ ਦੀ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਤੁਸੀਂ ਕੱਲ ਵੀ ਆਪਣੀ ਸਟੇਟਮੈਂਟ ਦੇ ਵਿੱਚ ਇੱਕ ਸ਼ੋਅ ਦੇ ਉੱਤੇ ਕਿਹਾ ਕਿ ਸੰਤ ਜਰਨੈਲ ਸਿੰਘ ਭਿੰਡਰਵਾਲਾ ਅਤੰਕਵਾਦੀ ਸੀ ਔਰ ਉਹ ਖਾਲਿਸਤਾਨ ਦੀ ਮੰਗ ਕਰਦਾ ਸੀ ਮੈਨੂੰ ਜੇ ਹਿਸਟਰੀ ਨਾਲ ਤੁਸੀਂ ਵੀ ਜਾਨੋ ਔਰ ਪਿਕਚਰ ਵੀ ਬਣਾਈ ਹੈ ਤੁਸੀਂ ਕਹਿ ਰਹੇ ਹੋ ਉਹਦੇ ਵਿੱਚ ਕਿ ਅਸੀਂ ਮੈਂ ਬੜੇ ਹਿਸਟੋਰੀయన్స్ ਦੇ ਨਾਲ ਬੈਠ ਕੇ ਪਿਕਚਰ ਬਣਾਈ ਹੈ ਤੇ ਮੈਨੂੰ ਇੱਕ ਇਨਸੀਡੈਂਟਸ ਦੱਸ ਦੇਣ ਸਰਕਾਰੀ ਰਿਕਾਰਡ ਦੱਸ ਦੇਣ ਕਿ ਜਿੱਤੇ ਸੰਤ ਜਰਨੈਲ ਸਿੰਘ ਭਿੰਡਰਵਾਲਾ ਨੇ ਖਾਲਿਸਤਾਨ ਦੀ ਮੰਗ ਕੀਤੀ ਹੋਏ ਖਾਮ ਖਾਂ ਕਿਸੇ ਦੇ بار-ਬਾਰ ਇੱਕ ਗੱਲ ਕਰਕੇ ਉਹਦੇ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਨਾ ਕਰੋ ਕਿਉਂਕਿ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਸਤਿਕਾਰ ਹੈ ਸੰਤ ਜਮੇਲ ਸਿੰਘ ਦਾ ਔਰ ਉਹਨਾਂ ਦੇ ਕਿਉਂਕਿ ਉਹ ਦਮਦਮੀ ਟਕਸਾਲ ਦੇ ਮੁਖੀ ਰਹੇ ਆ ਔਰ ਉਹ ਟਕਸਾਲ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਪਹਿਲਾ ਮੁਖੀ ਬਾਬਾ ਦੀਪ ਸਿੰਘ ਨੂੰ ਬਣਾਇਆ ਸੀ ਸੋ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੀਆਂ ਬਿਆਨ ਬਿਆਜੀਆਂ ਕਰ ਰਹੇ ਹੋ ਉਹਦੇ ਵਿੱਚ ਸਿੱਖਾਂ ਦੇ ਵਿੱਚ ਤੇ ਰੋਸ ਹੈ ਮਗਰ ਸਿੱਖਾਂ ਦੇ ਨਾਲ ਜਿਹੜਾ ਸਾਡੀ ਭਾਈਚਾਰਕ ਸਾਂਝ ਹੈ ਸਾਰੇ ਭਰਾਵਾਂ ਦੇ ਨਾਲ ਜਿਹੜੀ ਇਸ ਦੇਸ਼ ਦੀ ਅਮਨ ਸ਼ਾਂਤੀ ਦੀ ਉਦੇ ਵਿੱਚ ਬੜੀ-ਬੜੀ ਠੇਸ ਪਹੁੰਚਦੀ ਹੈ ਲੋਕ ਕਈ ਇਹਦਾ ਗਲਤ ਫਾਇਦਾ ਚੁੱਕ ਕੇ ਉਹਨੂੰ ਪ੍ਰਵੋਕ ਵੀ ਕਰਦੇ ਨੇ ਸੋ ਇਸ ਕਰਕੇ ਤੁਹਾਨੂੰ ਬਾਰ-ਬਾਰ ਅਸੀਂ ਬੇਨਤੀ ਕਰ ਰਹੇ ਹਾਂ ਤੁਹਾਡੀ ਪਿਕਚਰ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਜਿਹੜੇ ਜਿਹੜੀਆਂ ਉਹਦੇ ਵਿੱਚ ਆਬਜੈਕਸ਼ਨੇਬਲ ਸੀਨਸ ਨੇ ਉਹਨੂੰ ਕਟਾਓ ਔਰ ਆਪਣੀ ਪਿਕਚਰ ਚਲਾਓ ਸਾਡਾ ਕੋਈ ਲੈਣਾ ਦੇਣਾ ਨਹੀਂ ਮਗਰ ਤੁਸੀਂ ਇੱਕ ਕਿਰਦਾਰ ਦੀ ਖਿਲਾਫ ਬਾਰ-ਬਾਰ ਅਗਰ ਗੱਲਾਂ ਕਰੋਗੇ ਤੇ ਮੈਨੂੰ ਲੱਗਦਾ ਕਿ ਫਿਰ ਸਿੱਖ ਜਗਤ ਵਿੱਚ ਇਹਦਾ ਰੋਸ ਆਣਾ ਵੀ ਜਾਇਜ਼ ਹੋਏਗਾ ਔਰ ਮੈਂ ਫਿਰ ਤੋਂ ਬੇਨਤੀ ਕਰਾਂਗਾ ਕਿਉਂਕਿ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ ਸਾਨੂੰ ਬੜਾ ਉਹਨਾਂ ਦੇ ਬਾਰੇ ਸੋਚ ਸਮਝ ਕੇ ਅਸੀਂ ਸ਼ਬਦਾਂ ਦੀ ਇਸਤੇਮਾਲ ਕਰ ਰਹੇ ਹਾਂ ਮਗਰ ਐਫਓ ਜੇ ਸ਼ਬਦਾਂ ਲਈ ਕੰਗਰਜ ਜੀ ਤੁਸੀਂ ਹੱਕਦਾਰ ਹੋ ਨਹੀਂ ਮਗਰ ਸੰਗਤ ਨੇ ਤੁਹਾਨੂੰ ਚੁਣ ਕੇ ਭੇਜਿਆ ਸੋ ਮੈਂ ਤੁਹਾਡੀ ਹਾਈ ਕਮਾਂਡ ਨੂੰ ਵੀ ਅਪੀਲ ਕਰਾਂਗਾ ਕਿ ਤੁਹਾਡੇ ਖਿਲਾਫ ਜਿਹੜਾ ਵੀ ਬੰਦਾ ਕਾਰਵਾਈ ਹੋਈ ਜ਼ਰੂਰ ਕਰਨੀ ਚਾਹੀਦੀ ਕੋ ਡਾਟਾ ਐਨਲਾਈਜ਼ ਵੀ ਹੈਗਾ ਕਿ ਪੰਜਾਬ ਦੇ ਵਿੱਚ ਵੀ ਲੋਕਦਾਨ ਨੂੰ ਸੰਤ ਨਹੀਂ ਮੰਨਦੇ ਤਾਕਤਵਰ ਦੀ ਦੇਖੋ ਬਿਲਕੁਲ ਇਹਦੇ ਉੱਤੇ ਲੀਗਲ ਕਾਰਵਾਈ ਵੀ ਹੋਣੀ ਚਾਹੀਦੀ ਔਰ ਅਸੀਂ ਆਪਣੇ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਆਪਣੇ ਲੀਗਲ ਐਕਸਪਰਟਸ ਨਾਲ ਗੱਲ ਕਰਕੇ ਐਦੀ ਕਾਰਵਾਈ ਕਰਨ ਦੀ ਵੀ ਗੱਲ ਕਰਾਂਗੇ ਇਹਨਾਂ ਨੂੰ ਨੋਟਿਸ ਵੀ ਭੇਜਾਂਗੇ ਔਰ ਜਿਹੜੀਆਂ ਇਹਨਾਂ ਕੋਲ ਕੋਈ ਅਫਵਾਦੀ ਪੁਕਤਾ ਸਬੂਤ ਨੇ ਉਹ ਜਨਤਕ ਕਰਦੇ ਰਸਾਰਾ ਦਿਨ ਮੀਡੀਆ ਦੇ ਅੱਗੇ ਬੈਠ ਕੇ ਅਗਰ ਇਹ ਅਫਵਾਦੀਆਂ ਗੱਲਾਂ ਕਰਦੇ ਨੇ ਤੇ ਜਨਤਕ ਕਰਦੇ ਨੇ ਮਗਰ ਬਾਰ-ਬਾਰ ਸਾਡੀ ਸਿੱਖ ਕੌਮ ਦੇ ਜਰਨੈਲਾ ਦੇ ਬਾਰੇ ਗਲਤ ਗੱਲ ਕਰਨਾ ਗਲਤ ਸ਼ਬਦਾਵਲੀ ਇਸਤੇਮਾਲ ਕਰਨਾ ਜਿਸ ਬੀਬੀ ਨੂੰ ਗੁਰਦੁਆਰੇ ਔਰ ਮੰਦਿਰ ਦੇ ਵਿੱਚ ਨਹੀਂ ਫਰਕ ਪਤਾ ਤੇ ਉਹ ਅੱਜ ਕਵੇ ਜੀ ਕਿ ਮੈਂ ਇਸ ਇਤਿਹਾਸ ਆਪਣੇ ਦੇਸ਼ ਦੇ ਇਤਿਹਾਸ ਦੇ ਉੱਤੇ ਪਿਕਚਰ ਬਣਾ ਰਹੀ ਆ ਤਾਂ ਮੈਂ ਸਮਝਦਾ ਕਿ ਕਿੰਨੀ ਕੋ ਦੀ ਸਮਝ ਹੈ ਇਹ ਸਾਰਿਆਂ ਨੂੰ ਸਮਝ ਜਾਣੀ ਚਾਹੀਦੀ। ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਅਧਿਕਾਰਿਸ਼ ਸ਼੍ਰੀ ਜੈਪੀਨ ਅਡਾ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਕੰਗਨਾ ਰਣੌਤ ਜਿਹੜੀ ਹਰ ਵਕਤ ਬਿਨਾ ਸੋਚੇ ਸਮਝੇ ਇੱਕ ਕੌਂਟਰੋਵਰਸੀ ਸਟੇਟਮੈਂਟਸ ਦਿੰਦੀ ਹੈ ਔਰ ਖਾਸ ਤੌਰ ਤੇ ਉੱਤੇ ਜਿਹੜਾ ਸਿੱਖ ਕੌਮ ਦੇ ਨਾਲ ਉਹ ਇੱਕ ਹੈਟ੍ਰੈਡਸ ਫੈਲਾਰੀ ਹੈ ਉਹਦੇ ਦਿਲ ਦੇ ਵਿੱਚ ਜਿਹੜੀਆਂ ਭਾਵਨਾਵਾਂ ਨੇ ਸਿੱਖਾਂ ਦੇ ਪ੍ਰਤੀ ਉਹ बार-बार ਕੈਮਰਿਆਂ ਦੇ ਉੱਤੇ ਲਿਆ ਕੇ ਸਿੱਖ ਕੌਮ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਰੋਜ਼ ਪ੍ਰਗਟ ਹੋ ਰਿਹਾ ਔਰ ਮੈਂ ਕੰਗਰਾਂਝੀ ਨੂੰ ਵੀ ਕਵਾਂਗਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਬਿਆਨਬਾਜ਼ੀਆ ਦੇ ਰਹੇ ਹੋ ਆਪਣੀ ਪਿਕਚਰ ਨੂੰ ਪ੍ਰਮੋਟ ਕਰਨ ਵਾਸਤੇ ਤੁਸੀਂ ਇਹ ਕੋਜੀ ਸਾਜ਼ਿਸ਼ ਸ਼ੁਰੂ ਕੀਤੀ ਹੋਈ ਹੈ ਸਾਨੂੰ ਕੁਝ ਨਹੀਂ ਲੈਣਾ ਦੇਣਾ ਤੁਹਾਡੀ ਪਿਕਚਰ ਚੱਲੇ ਨਾ ਚੱਲੇ ਉਹਦੇ 'ਚ ਹੈ ਕਿ ਨਹੀਂ ਹੈ ਸਾਡਾ ਸਾਰਿਆਂ ਦਾ ਸਿੱਖ ਪੰਥ ਦਾ ਬਹੁਤ ਵੱਡਾ ਇੱਕ ਰੋਸ ਹੈ ਕਿ ਜਿਹਦੇ ਵਿੱਚ ਸਿੱਖਾ ਦੇ ਕਿਰਦਾਰ ਔਰ ਸਿੱਖਾਂ ਦੇ 22 ਸਦੀ ਦੇ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਵਾਲੇ ਨੂੰ ਜਿਸ ਤਰੀਕੇ ਦੇ ਨਾਲ ਤੁਸੀਂ ਬਾਰ-ਬਾਰ ਉਹਨਾਂ ਦੀ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਤੁਸੀਂ ਕੱਲ ਵੀ ਆਪਣੀ ਸਟੇਟਮੈਂਟ ਦੇ ਵਿੱਚ ਇੱਕ ਸ਼ੋਅ ਦੇ ਉੱਤੇ ਕਿਹਾ ਕਿ ਸੰਤ ਜਰਨੈਲ ਸਿੰਘ ਭਿੰਡਰਾਵਾਲਾ ਅਤੰਕਵਾਦੀ ਸੀ ਔਰ ਉਹ ਖਾਲਿਸਤਾਨ ਦੀ ਮੰਗ ਕਰਦਾ ਸੀ ਮੈਨੂੰ ਜੇ ਹਿਸਟਰੀ ਨਾਲ ਤੁਸੀਂ ਵੀ ਜਾਣੂ ਹੋ ਔਰ ਪਿਕਚਰ ਵੀ ਬਣਾਈ ਹੈ ਤੁਸੀਂ ਕਹਿ ਰਹੇ ਹੋ ਉਹਦੇ ਵਿੱਚ ਕਿ ਅਸੀਂ ਮੈਂ ਬੜੇ ਹਿਸਟੋਰੀయన్స్ ਦੇ ਨਾਲ ਬੈਠ ਕੇ ਪਿਕਚਰ ਬਣਾਈ ਹੈ ਤੇ ਮੈਨੂੰ ਇੱਕ ਇਨਸੀਡੈਂਟ ਦੱਸ ਦੇਣ ਸਰਕਾਰੀ ਰਿਕਾਰਡ ਦੱਸ ਦੇਣ ਕਿ ਜਿੱਤੇ ਸੰਤ ਜਨਰਲ ਸਿੰਘ ਪਿੰਡਰਾਵਾਲੇ ਨੇ ਖਾਲਿਸਤਾਨ ਦੀ ਮੰਗ ਕੀਤੀ ਹੋਏ ਖਾਮ-ਖਾਮ ਕਿਸੇ ਦੇ بار-ਬਾਰ ਇੱਕ ਗੱਲ ਕਰਕੇ ਉਹਦੇ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਨਾ ਕਰੋ ਕਿਉਂਕਿ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਸਤਕਾਰ ਹੈ ਸੰਤ ਜਨਰਲ ਸਿੰਘ ਦਾ ਔਰ ਉਹਨਾਂ ਦੇ ਕਿਉਂਕਿ ਉਹ ਦਮਦਮੀ ਟਕਸਾਲ ਦੇ ਮੁਖੀ ਰਹੇ ਆ ਔਰ ਉਹ ਟਕਸਾਲ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਪਹਿਲਾ ਮੁਖੀ ਬਾਬਾ ਦੀਪ ਸਿੰਘ ਨੂੰ ਬਣਾਇਆ ਸੀ ਸੋ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੀਆਂ ਬਿਆਨ ਬਿਆਜੀਆਂ ਕਰ ਰਹੇ ਹੋ ਉਹਦੇ ਵਿੱਚ ਸਿੱਖਾਂ ਦੇ ਵਿੱਚ ਤੇ ਰੋਸ ਹੈ ਮਗਰ ਸਿੱਖਾਂ ਦੇ ਨਾਲ ਜਿਹੜਾ ਸਾਡੀ ਭਾਈਚਾਰਕ ਸਾਂਝ ਹੈ ਸਾਰੇ ਭਰਾਵਾਂ ਦੇ ਨਾਲ ਜਿਹੜੀ ਇਸ ਦੇਸ਼ ਦੀ ਅਮਨ ਸ਼ਾਂਤੀ ਦੀ ਉਹਦੇ ਵਿੱਚ ਬੜੀ-ਬੜੀ ਠੇਸ ਪਹੁੰਚਦੀ ਹੈ ਲੋਕ ਕਈ ਇਹਦਾ ਗਲਤ ਫਾਇਦਾ ਚੁੱਕ ਕੇ ਉਹਨੂੰ ਪ੍ਰਵੋਕ ਵੀ ਕਰਦੇ ਨੇ ਸੋ ਇਸ ਕਰਕੇ ਤੁਹਾਨੂੰ ਬਾਰ-ਬਾਰ ਅਸੀਂ ਬੇਨਤੀ ਕਰ ਰਹੇ ਹਾਂ ਤੁਹਾਡੀ ਪਿਕਚਰ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਜਿਹੜੇ ਜਿਹੜੀਆਂ ਉਹਦੇ ਵਿੱਚ ਓਬਜੈਕਸ਼ਨੇਬਲ ਸੀਨਸ ਨੇ ਉਹਨੂੰ ਕਟਾਓ ਔਰ ਆਪਣੀ ਪਿਕਚਰ ਚਲਾਓ ਸਾਡਾ ਕੋਈ ਲੈਣਾ ਦੇਣਾ ਨਹੀਂ ਮਗਰ ਤੁਸੀਂ ਇੱਕ ਕਿਰਦਾਰ ਦੀ ਖਿਲਾਫ ਬਾਰ-ਬਾਰ ਗੱਲਾਂ ਕਰੋਗੇ ਤੇ ਮੈਨੂੰ ਲੱਗਦਾ ਕਿ ਫਿਰ ਸਿੱਖ ਜਗਤ ਦੇ ਵਿੱਚ ਇਹਦਾ ਰੋਸ ਆਣਾ ਵੀ ਜਾਇਜ਼ ਹੋਏਗਾ ਔਰ ਮੈਂ ਫਿਰ ਤੋਂ ਬੇਨਤੀ ਕਰਾਂਗਾ ਕਿਉਂਕਿ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ ਸਾਨੂੰ ਬੜਾ ਉਹਨਾਂ ਦੇ ਬਾਰੇ ਸੋਚ ਸਮਝ ਕੇ ਅਸੀਂ ਸ਼ਬਦਾਂ ਦੀ ਇਸਤੇਮਾਲ ਕਰ ਰਹੇ ਹਾਂ ਮਗਰ ਐਫਓ ਜੇ ਸ਼ਬਦਾਂ ਲਈ ਕੰਗਰਾਜੀ ਤੁਸੀਂ ਹੱਕਦਾਰ ਹੋ ਨਹੀਂ ਮਗਰ ਸੰਗਤ ਨੇ ਤੁਹਾਨੂੰ ਚੁਣ ਕੇ ਭੇਜਿਆ ਸੋ ਮੈਂ ਤੁਹਾਡੀ ਹਾਈ ਕਮਾਂਡ ਨੂੰ ਵੀ ਅਪੀਲ ਕਰਾਂਗਾ ਕਿ ਤੁਹਾਡੇ ਖਿਲਾਫ ਜਿਹੜਾ ਵੀ ਬੰਦਾ ਕਾਰਵਾਈ ਹੋਈ ਜ਼ਰੂਰ ਕਰਨੀ ਚਾਹੀਦੀ ਲਾਈਜ਼ ਵੀ ਹੈਗਾ ਕਿ ਪੰਜਾਬ ਦੇ ਵਿੱਚ ਵੀ ਲੋਕਦਾਨ অসੰਤ ਨਹੀਂ ਮੰਨਦੇ ਤਾਕਤਵਾਦੀ ਦੇ ਦੇਖੋ ਬਿਲਕੁਲ ਇਹਦੇ ਉੱਤੇ ਲੀਗਲ ਕਾਰਵਾਈ ਵੀ ਹੋਣੀ ਚਾਹੀਦੀ ਔਰ ਅਸੀਂ ਆਪਣੇ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਆਪਣੇ ਲੀਗਲ ਐਕਸਪਰਟਸ ਨਾਲ ਗੱਲ ਕਰਕੇ ਇਹਦੀ ਕਾਰਵਾਈ ਕਰਨ ਦੀ ਵੀ ਗੱਲ ਕਰਾਂਗੇ ਇਹਨਾਂ ਨੂੰ ਨੋਟਿਸ ਵੀ ਭੇਜਾਂਗੇ ਔਰ ਜਿਹੜੀਆਂ ਇਹਨਾਂ ਕੋਲੋਂ ਕੋਈ ਅਫਵਾਦੀ ਪੁਕਤਾ ਸਬੂਤ ਨੇ ਉਹ ਜਨਤਕ ਕਰਦੇ ਰਸਾਰਾ ਦਿਨ ਮੀਡੀਆ ਦੇ ਅੱਗੇ ਬੈਠ ਕੇ ਅਗਰ ਇਹ ਅਫਵਾਦੀਆਂ ਗੱਲਾਂ ਕਰਦੇ ਨੇ ਤਾਂ ਜਨਤਕ ਕਰਦੇ ਨੇ ਮਗਰ ਬਾਰ-ਬਾਰ ਸਾਡੀ ਇਸ ਇੱਕ ਕੌਮ ਦੇ ਜਰਨਲਾਂ ਦੇ ਬਾਰੇ ਗਲਤ ਗੱਲ ਕਰਨਾ ਗਲਤ ਸ਼ਬਦਾਵਲੀ ਇਸਤੇਮਾਲ ਕਰਨਾ ਜਿਸ ਬੀਬੀ ਨੂੰ ਗੁਰਦੁਆਰੇ ਔਰ ਮੰਦਿਰ ਦੇ ਵਿੱਚ ਨਹੀਂ ਫਰਕ ਪਤਾ ਤੇ ਉਹ ਅੱਜ ਕਵੇ ਜੀ ਕਿ ਮੈਂ ਇਸ ਇਤਿਹਾਸ ਆਪਣੇ ਦੇਸ਼ ਦੇ ਇਤਿਹਾਸ ਦੇ ਉੱਤੇ ਪਿਕਚਰ ਬਣਾ ਰਹੀ ਆ ਤਾਂ ਮੈਂ ਸਮਝਦਾ ਕਿ ਕਿੰਨੀ ਕੋ ਦੀ ਸਮਝ ਹੈ ਇਹ ਸਾਰਿਆਂ ਨੂੰ ਸਮਝ ਜਾਣੀ ਚਾਹੀਦੀ। ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਅਧਿਕਾਰਿਸ਼ ਸ਼੍ਰੀ ਜੈਪੀਨ ਅਡਾਜੀ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਕੰਗਨਾ ਰਣੋਥ ਜਿਹੜੀ ਹਰ ਵਕਤ ਬਿਨਾ ਸੋਚੇ ਸਮਝੇ ਇੱਕ ਕੌਂਟਰੋਵਰਸੀ ਸਟੇਟਮੈਂਟਸ ਦਿੰਦੀ ਹੈ ਔਰ ਖਾਸ ਤੌਰ ਤੇ ਉੱਤੇ ਜਿਹੜਾ ਸਿੱਖ ਕੌਮ ਦੇ ਨਾਲ ਉਹ ਇੱਕ ਹੈਟ੍ਰਡਸ ਫੈਲਾਰੀ ਹੈ ਉਹਦੇ ਦਿਲ ਦੇ ਵਿੱਚ ਜਿਹੜੀਆਂ ਭਾਵਨਾਵਾਂ ਨੇ ਸਿੱਖਾਂ ਦੇ ਪ੍ਰਤੀ ਉਹ बार-बार ਕੈਮਰਿਆਂ ਦੇ ਉੱਤੇ ਲਿਆ ਕੇ ਸਿੱਖ ਕੌਮ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਰੋਜ਼ ਪ੍ਰਗਟ ਹੋ ਰਿਹਾ ਔਰ ਮੈਂ ਕੰਗਰਾਂਜੀ ਨੂੰ ਵੀ ਕਵਾਂਗਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਬਿਆਨਬਾਜ਼ੀਆ ਦੇ ਰਹੇ ਹੋ ਆਪਣੀ ਪਿਕਚਰ ਨੂੰ ਪ੍ਰਮੋਟ ਕਰਨ ਵਾਸਤੇ ਤੁਸੀਂ ਇਹ ਕੋਜੀ ਸਾਜ਼ਿਸ਼ ਸ਼ੁਰੂ ਕੀਤੀ ਹੋਈ ਹੈ ਸਾਨੂੰ ਕੁਝ ਨਹੀਂ ਲੈਣਾ ਦੇਣਾ ਤੁਹਾਡੀ ਪਿਕਚਰ ਚੱਲੇ ਨਾ ਚੱਲੇ ਉਹਦੇ 'ਚ ਹੈ ਕਿ ਨਹੀਂ ਹੈ ਸਾਡਾ ਸਾਰਿਆਂ ਦਾ ਸਿੱਖ ਪੰਥ ਦਾ ਬਹੁਤ ਵੱਡਾ ਇੱਕ ਰੋਸ ਹੈ ਕਿ ਜਿਹਦੇ ਵਿੱਚ ਸਿੱਖਾ ਦੇ ਕਿਰਦਾਰ ਔਰ ਸਿੱਖਾਂ ਦੇ 22 ਸਦੀ ਦੇ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਵਾਲੇ ਨੂੰ ਜਿਸ ਤਰੀਕੇ ਦੇ ਨਾਲ ਤੁਸੀਂ ਬਾਰ-ਬਾਰ ਉਹਨਾਂ ਦੀ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਤੁਸੀਂ ਕੱਲ ਵੀ ਆਪਣੀ ਸਟੇਟਮੈਂਟ ਦੇ ਵਿੱਚ ਇੱਕ ਸ਼ੋਅ ਦੇ ਉੱਤੇ ਕਿਹਾ ਕਿ ਸੰਤ ਜਰਨੈਲ ਸਿੰਘ ਭਿੰਡਰਾਵਾਲਾ ਅਤੰਕਵਾਦੀ ਸੀ ਔਰ ਉਹ ਖਾਲਿਸਤਾਨ ਦੀ ਮੰਗ ਕਰਦਾ ਸੀ ਮੈਨੂੰ ਜੇ ਹਿਸਟਰੀ ਨਾਲ ਤੁਸੀਂ ਵੀ ਜਾਨੋ ਔਰ ਪਿਕਚਰ ਵੀ ਬਣਾਈ ਹੈ ਤੁਸੀਂ ਕਹਿ ਰਹੇ ਹੋ ਉਹਦੇ ਵਿੱਚ ਕਿ ਅਸੀਂ ਮੈਂ ਬੜੀ ਹਿਸਟੋਰੀయన్స్ ਦੇ ਨਾਲ ਬੈਠ ਕੇ ਪਿਕਚਰ ਬਣਾਈ ਹੈ ਤੇ ਮੈਨੂੰ ਇੱਕ ਇਨਸੀਡੈਂਟ ਦੱਸ ਦੇਣ ਸਰਕਾਰੀ ਰਿਕਾਰਡ ਦੱਸ ਦੇਣ ਕਿ ਜਿੱਤੇ ਸੰਤ ਜਨਰਲ ਸਿੰਘ ਭਿੰਡਰਾਵਾਲੇ ਨੇ ਖਾਲਿਸਤਾਨ ਦੀ ਮੰਗ ਕੀਤੀ ਹੋਏ ਖਾਮ ਖਾਂ ਕਿਸੇ ਦੇ بار-ਬਾਰ ਇੱਕ ਗੱਲ ਕਰਕੇ ਉਹਦੇ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਨਾ ਕਰੋ ਕਿਉਂਕਿ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਸਤਕਾਰ ਹੈ ਸੰਤ ਜਨਰਲ ਸਿੰਘ ਦਾ ਔਰ ਉਹਨਾਂ ਦੇ ਕਿਉਂਕਿ ਉਹ ਦਮਦਮੀ ਟਕਸਾਲ ਦੇ ਮੁਖੀ ਰਹੇ ਆਂ ਔਰ ਉਹ ਟਕਸਾਲ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਪਹਿਲਾ ਮੁਖੀ ਬਾਬਾ ਦੀਪ ਸਿੰਘ ਨੂੰ ਬਣਾਇਆ ਸੀ ਸੋ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੀਆਂ ਬਿਆਨ ਬਿਆਜੀਆਂ ਕਰ ਰਹੇ ਹੋ ਉਹਦੇ ਵਿੱਚ ਸਿੱਖਾਂ ਦੇ ਵਿੱਚ ਤੇ ਰੋਸ ਹੈ ਮਗਰ ਸਿੱਖਾਂ ਦੇ ਨਾਲ ਜਿਹੜਾ ਸਾਡੀ ਭਾਈਚਾਰਕ ਸਾਂਝ ਹੈ ਸਾਰੇ ਭਰਾਵਾਂ ਦੇ ਨਾਲ ਜਿਹੜੀ ਇਸ ਦੇਸ਼ ਦੀ ਅਮਨ ਸ਼ਾਂਤੀ ਦੀ ਉਹਦੇ ਵਿੱਚ ਬੜੀ ਵੱਡੀ ਠੇਸ ਪਹੁੰਚਦੀ ਹੈ ਲੋਕ ਕਈ ਇਹਦਾ ਗਲਤ ਫਾਇਦਾ ਚੁੱਕ ਕੇ ਉਹਨੂੰ ਪ੍ਰਵੋਗ ਵੀ ਕਰਦੇ ਨੇ ਤੁਸੀਂ ਇਸ ਕਰਕੇ ਤੁਹਾਨੂੰ ਬਾਰ ਬਾਰ ਅਸੀਂ ਬੇਨਤੀ ਕਰ ਰਹੇ ਹਾਂ ਤੁਹਾਡੀ ਪਿਕਚਰ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਜਿਹੜੇ ਜਿਹੜੀਆਂ ਉਹਦੇ ਵਿੱਚ ਓਬਜੈਕਸ਼ਨੇਬਲ ਸੀਨਸ ਨੇ ਉਹਨੂੰ ਕਟਾਓ ਔਰ ਆਪਣੀ ਪਿਕਚਰ ਚਲਾਓ ਸਾਡਾ ਕੋਈ ਲੈਣਾ ਦੇਣਾ ਨਹੀਂ ਮਗਰ ਤੁਸੀਂ ਇੱਕ ਕਿਰਦਾਰ ਦੀ ਖਿਲਾਫ ਬਾਰ ਬਾਰ ਅਗਰ ਗੱਲਾਂ ਕਰੋਗੇ ਤੇ ਮੈਨੂੰ ਲੱਗਦਾ ਕਿ ਫਿਰ